ਰੱਬ ਇੱਕ ਗੁੰਝਲਦਾਰ ਬੁਝਾਰਤ। Eng. Ishar Singh ji ਲਿਖਦੇ ਨੇ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। ਪ੍ਰੋਫੈਸਰ ਮੋਹਨ ਸਿੰਘ ਦੀ ਇਸ ਸਿਰਲੇਖ ਵਾਲੀ ਪ੍ਰਸਿੱਧ ਕਵਿਤਾ ਰੱਬ ਨੂੰ ਸਮਝਣ ਅਤੇ ਮਿਲਣ ਦੇ ਔਖੇ ਪਰ ਅਸਫਲ ਢੰਗਾਂ ਦਾ ਸੰਖੇਪ ਵਰਣਨ ਕਰਦੀ ਹੈ। 90 ਸਾਲ ਪਹਿਲਾਂ ਛਪੀ ਇਹ ਰਚਨਾ ਅੱਜ ਵੀ ਪੰਜਾਬੀ ਦੀਆਂ ਹਰਮਨ ਭਾਉਂਦੀਆਂ ਕਵਿਤਾਵਾਂ ਦੇ ਵਿੱਚ ਗਿਣੀ ਜਾਂਦੀ ਹੈ। ਇਸ ਦੀਆਂ ਪਹਿਲੀਆਂ ਤੁਕਾਂ ਨੇ ਕਿ ਰੱਬ ਇੱਕ ਗੁੰਝਲਦਾਰ ਬੁਝਾਰਤ, ਰੱਬ ਇੱਕ ਗੋਰਖ ਧੰਦਾ, ਖੋਲ੍ਹਣ ਲੱਗਿਆ ਪੇਚ ਇਸ ਦੇ, ਕਾਫਰ ਹੋ ਜਾਏ ਬੰਦਾ। ਆਪਣੀ ਕਵਿਤਾ ਦਾ ਨਾਇਕ ਰੱਬ ਨੂੰ ਬਣਾ ਕੇ ਪ੍ਰੋਫੈਸਰ ਮੋਹਨ ਸਿੰਘ ਹੁਣਾਂ ਨੇ ਆਪਣੀ ਸੂਝ-ਬੂਝ ਦਾ ਸਬੂਤ ਦਿੱਤਾ, ਕਿਉਂਕਿ ਉਸਦੇ ਅਣਗਿਣਤ ਨਾਵਾਂ ਚੋਂ ਇਹੀ ਇੱਕ ਐਸਾ ਨਾਉਂ ਹੈ ਜੋ ਅਜੇ ਤੱਕ ਕਿਸੇ ਧਰਮ ਜਾਂ ਸੰਪਰਦਾ ਦੇ ਵੱਲੋਂ ਪੇਟੈਂਟ ਨਹੀਂ ਕਰਵਾਇਆ ਗਿਆ। ਇਸ ਕਰਕੇ ਪਰੰਪਰਾਗਤ ਧਰਮਾਂ ਦੇ ਕਥਿਤ ਰਾਖੇ ਇਸ ਨਾਉਂ ਨੂੰ ਬਹੁਤੀ ਮਹੱਤਤਾ ਨਹੀਂ ਦਿੰਦੇ ਤੇ ਇਸ ਦੇ ਲਈ ਮਰ ਮਿਟਣ ਦੇ ਦਾਅਵੇ ਨਹੀਂ ਕਰਦੇ ਨੇ। ਚੰਗੀ ਗੱਲ ਇਹ ਵੀ ਹੈ ਕਿ ਅੱਜ ਵੀ ਇਹ ਨਾਉਂ ਸੰਪਰਦਾਇਕਤਾ ਤੋਂ ਜਿਹੜਾ ਨਿਰਲੇਪ ਇੱਕ ਗੈਰ ਰਸਮੀ ਨਾਉਂ ਹੈ, ਜਿਹਦੇ ਨਾਲ ਅਸੀਂ ਕੁਝ ਖੁੱਲ੍ਹ ਖੇਡ ਲੈ ਸਕਦੇ ਹਾਂ। ਇਸ ਨਾਉਂ ਦੇ ਰਾਹੀਂ ਅਸੀਂ ਉਸ ਨੂੰ ਕਿਸੇ ਵੀ ਖੁਸ਼ਾਮਦੀ ਵਿਸ਼ੇਸ਼ਣ ਵਰਤਣ ਤੋਂ ਬਗੈਰ ਬੇਝਿਜਕ ਹੋ ਕੇ ਮੁਖਾਤਿਬ ਕਰ ਸਕਦੇ ਹਾਂ। ਇਸ ਨਾਉਂ ਨੂੰ ਕਿਸੇ ਵੀ ਭਾਵ ਦੇ ਨਾਲ ਵਰਤ ਸਕਦੇ ਹਾਂ, ਇੱਥੋਂ ਤੱਕ ਕਿ ਉਸ ਦੀ ਹੋਂਦ ਤੋਂ ਵੀ ਇਨਕਾਰੀ ਹੋ ਸਕਦੇ ਹਾਂ। ਇਸ ਦੇ ਰਾਹੀਂ ਅਸੀਂ ਉਸ ਨੂੰ ਪਿਆਰ ਕਰ ਸਕਦੇ ਹਾਂ, ਉਸ ਦੇ ਨਾਲ ਰੋਸਾ ਕਰ ਸਕਦੇ ਹਾਂ, ਉਸ ਨੂੰ ਚੰਗਾ ਕਹਿ ਸਕਦੇ ਹਾਂ, ਉਸ ਨੂੰ ਨਾ ਚੰਗਾ ਕਹਿ ਸਕਦੇ ਹਾਂ, ਉਸ ਤੋਂ ਕੁਝ ਮੰਗ ਸਕਦੇ ਹਾਂ ਤੇ ਨਾ ਦਿੱਤੇ ਜਾਣ ਤੇ ਵੀ ਉਸ ਨੂੰ ਉਲਾਂਭੇ ਦੇ ਸਕਦੇ ਹਾਂ ਤੇ ਵੱਧ ਤੋਂ ਵੱਧ ਵੱਧ ਘੱਟ ਵੀ ਬੋਲ ਸਕਦੇ ਹਾਂ। ਉਸ ਨੂੰ ਇਸ ਸੰਸਾਰ ਦਾ ਪ੍ਰਬੰਧ ਸਹੀ ਤਰੀਕੇ ਦੇ ਨਾਲ ਨਾ ਕਰ ਸਕਣ ਦੇ ਲਈ ਜਿਹੜਾ ਪੱਖਪਾਤੀ ਬੇਦਰਦ ਕਹਿ ਸਕਦੇ ਹਾਂ। ਇੱਥੋਂ ਤੱਕ ਕਿ ਕਹਿ ਸਕਦੇ ਹਾਂ ਕਿ ਉਹ ਮਨੁੱਖੀ ਹਾਲਾਤ ਤੇ ਭਾਵਨਾਵਾਂ ਪ੍ਰਤੀ ਉਦਾਸੀਨ ਤੇ ਬੇਕਿਰਕ ਹੈ, ਕਿਉਂਕਿ ਉਸ ਦੇ ਸਾਹਮਣੇ ਚੰਗਿਆਂ ਦਾ ਮੰਦਾ ਤੇ ਮੰਦਿਆਂ ਦਾ ਚੰਗਾ ਹੋਈ ਜਾਂਦਾ ਹੈ। ਕਹਿ ਸਕਦੇ ਹਾਂ ਕਿ ਇੰਨੇ ਚਿਰ ਤੋਂ ਰੱਬ ਪੂਣਾ ਕਰਦੇ ਹੋਣ ਤੇ ਵੀ ਬਾਵਜੂਦ ਉਸਨੇ ਜਿਹੜਾ ਆਪਣੇ ਤਜਰਬੇ ਤੋਂ ਬਹੁਤੇ ਸਬਕ ਨਹੀਂ ਸਿੱਖੇ ਨੇ। ਇਹ ਸਭ ਕਹਿਣ ਦੇ ਲਈ ਸਾਨੂੰ ਕੋਈ ਕੁਝ ਨਹੀਂ ਕਹਿੰਦਾ, ਜਦੋਂ ਕਿ ਪੇਟੈਂਟ ਜਿਹੜੀਆਂ ਕਿ ਚੀਜ਼ਾਂ ਕਰਾਈਆਂ ਹੁੰਦੀਆਂ ਨੇ, ਚਾਹੇ ਉਹ ਮਸ਼ੀਨਾਂ ਨੇ, ਚਾਹੇ ਕਿਸੇ ਦਾ ਕੋਈ ਵੀ ਨਾਮ ਹੈ, ਪੇਟੈਂਟ ਕੀਤੇ ਨਾਵਾਂ ਰਾਹੀਂ ਰੱਬ ਦੇ ਬਾਰੇ ਇੰਨਾ ਸੋਚ ਲੈਣ ਦੀ ਵੀ ਸਜ਼ਾ ਮਿਲ ਸਕਦੀ ਹੈ।
ਪਰ ਰੱਬ ਜਿਹੜਾ ਹੈ ਉਹਨੂੰ ਪੇਟੈਂਟ ਕਿਸੇ ਨੇ ਨਹੀਂ ਕਰਾਇਆ ਅਜੇ ਤਾਈਂ। ਇਸ ਨਾਂ ਦੇ ਰਾਹੀਂ ਰੱਬ ਦੇ ਨਾਲ ਇਸ ਤਰ੍ਹਾਂ ਦੀ ਖੁੱਲ੍ਹ ਖੇਡ ਸ਼ਿਵ ਕੁਮਾਰ ਬਟਾਲਵੀ ਤੇ ਇਹਨਾਂ ਤੋਂ ਪਹਿਲਾਂ ਸਾਈਂ ਬੁੱਲ੍ਹੇ ਸ਼ਾਹ ਵਰਗਿਆਂ ਨੇ ਵੀ ਲਈ ਹੈ। ਇਹ ਨਾਂ ਜਿਹੜਾ ਹੈ ਦੋਵੇਂ ਪੰਜਾਬਾਂ ਦੀ ਆਮ ਜਨਤਾ ਦੇ ਵਿੱਚ ਹਰਮਨ ਪਿਆਰਾ ਹੈ। ਭਾਵੇਂ ਕਿ ਪੰਜਾਬ ਸ਼ਬਦ ਦੀ ਤਰ੍ਹਾਂ ਇਹ ਵੀ ਪੰਜਾਬੀ ਭਾਸ਼ਾ ਦਾ ਹੀ ਸ਼ਬਦ ਨਹੀਂ, ਰੱਬ ਅਰਬੀ ਭਾਸ਼ਾ ਦਾ ਸ਼ਬਦ ਹੈ। ਤੇ ਪਾਕਿਸਤਾਨ ਵਾਲੇ ਕਹਿੰਦੇ ਨਾ, ਆਪਾਂ ਕਹਿੰਦੇ ਸਤਿ ਸ਼੍ਰੀ ਅਕਾਲ ਜਾਂ ਨਮਸਤੇ, ਤੇ ਉਹ ਕਹਿੰਦੇ ਨੇ ਜਦੋਂ ਆਪਾਂ ਜਾਂਦੇ ਹਾਂ ਨਾ ਕਿਤੇ ਜਾਂ ਘਰੋਂ ਉੱਠ ਕੇ ਤੁਰਦੇ ਹਾਂ ਤਾਂ ਉਹ ਕਹਿੰਦੇ ਆ ਰੱਬ ਰਾਖਾ। ਰੱਬ ਅਰਬੀ ਭਾਸ਼ਾ ਦਾ ਸ਼ਬਦ ਹੈ, ਜਦੋਂ ਕਿ ਪੰਜਾਬੀ ਫਾਰਸੀ ਦਾ, ਪੰਜਾਬ ਜਿਹੜਾ ਹੈ ਫਾਰਸੀ ਦਾ ਸ਼ਬਦ ਹੈ। ਭਾਰਤੀ ਧਾਰਮਿਕ ਗ੍ਰੰਥਾਂ ਦੇ ਵਿੱਚ ਇਹ ਨਾਉ ਨਾਹ ਦੇ ਬਰਾਬਰ ਵਰਤਿਆ ਗਿਆ ਹੈ, ਯਾਨੀ ਕਿ ਨਹੀਂ, ਨੋ। ਇਸ ਦਾ ਮਤਲਬ ਇਹ ਨਹੀਂ ਕਿ ਰੱਬ ਦੇ ਇਸ ਨਾਉ ਦੀ ਮਹੱਤਤਾ ਹੋਰਾਂ ਤੋਂ ਘੱਟ ਹੈ। ਇਹ ਇਸਲਾਮ ਧਰਮ ਦੇ ਉਹਨਾਂ 99 ਮਿਆਰੀ ਨਾਵਾਂ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਦਾ ਜ਼ਿਕਰ ਪਵਿੱਤਰ ਕੁਰਾਨ ਸ਼ਰੀਫ ਦੇ ਵਿੱਚ ਆਉਂਦਾ ਹੈ। ਇਸ ਦਾ ਭਾਵ ਮਾਲਕ, ਰਾਖਾ ਜਾਂ ਪਾਲਣਹਾਰ ਹੈ, ਜਿਸ ਕਰਕੇ ਉਸ ਨੂੰ ਰੱਬ ਉਲ ਆਲਮੀਨ ਯਾਨੀ ਕਿ ਸਾਰੇ ਸੰਸਾਰ ਦਾ ਰੱਬ ਕਿਹਾ ਗਿਆ, ਨਾ ਕਿ ਸਿਰਫ ਇਸਲਾਮ ਦੇ ਉਪਾਸ਼ਕਾਂ ਦਾ। ਰੱਬ ਦੇ ਸਭ ਨਾਉ ਉਸ ਦੇ ਗੁਣਵਾਚਕ ਨਾਉ ਨੇ, ਉਸ ਦੇ ਸਿਫਾਤੀ ਜਾਂ ਕੁਆਲੀਟੇਟਿਵ ਨਾਉ ਨੇ। ਇਹ ਸਭ ਉਸ ਦੇ ਉਪਾਸ਼ਕਾਂ ਨੇ ਆਪੋ ਆਪਣੇ ਪਿਆਰ ਦੇ ਵਿੱਚ ਆ ਕੇ ਰੱਖੇ ਹੋਏ ਨੇ, ਕਿਉਂਕਿ ਉਸ ਦੇ ਅਸਲ ਨਾਉ ਦਾ ਕਿਸੇ ਨੂੰ ਪਤਾ ਹੀ ਨਹੀਂ ਹੈ। ਅਸਲ ਨਾਉ ਉਹ ਹੁੰਦਾ ਹੈ ਜੋ ਕਿਸੇ ਦੇ ਮਾਤਾ-ਪਿਤਾ ਨੇ ਰੱਖਿਆ ਹੋਵੇ ਤੇ ਸਰਕਾਰੀ ਦਰਬਾਰੇ ਪ੍ਰਵਾਨ ਹੋ ਜਾਵੇ। ਰੱਬ ਦੇ ਮਾਮਲੇ ਦੇ ਵਿੱਚ ਇਹ ਸੰਭਵ ਨਹੀਂ, ਕਿਉਂਕਿ ਉਸ ਦਾ ਕੋਈ ਮਾਤਾ-ਪਿਤਾ ਜਾਂ ਭੈਣ ਭਰਾ ਨਹੀਂ ਹੈ ਤੇ ਉਹ ਆਪਣੇ ਆਪ ਹੀ ਬਣਿਆ ਦਸੀਦਾ ਹੈ, ਯਾਨੀ ਕਿ ਦਿਸਦਾ ਹੈ, ਆਪਣੇ ਆਪ ਹੀ ਬਣਿਆ ਦਿਸਦਾ ਹੈ, ਦਸੀਦਾ ਹੈ। ਹਰ ਨਾਉ ਦੇ ਨਾਲ ਉਪਾਸ਼ਕਾਂ ਦੀਆਂ ਭਾਵਨਾਵਾਂ, ਸ਼ਰਧਾ ਤੇ ਪ੍ਰੇਮ ਜੁੜਿਆ ਹੋਇਆ। ਇਸ ਤਰ੍ਹਾਂ ਦੇ ਨਾਉ ਜਿਹੜੇ ਨੇ ਅਸੀਂ ਆਪਣੇ ਮਹਾਂਪੁਰਖਾਂ ਦੇ ਵੀ ਰੱਖੇ ਹੋਏ ਨੇ। ਉਦਾਹਰਨ ਦੇਖੀ ਜਾਵੇ, ਅਸੀਂ ਸ਼੍ਰੀ ਕ੍ਰਿਸ਼ਨ ਭਗਵਾਨ ਨੂੰ ਬੰਸਰੀ ਵਾਲਾ, ਸ਼ਿਆਮ ਸੁੰਦਰ, ਮੁਰਲੀ ਮਨੋਹਰ, ਮੁਰਾਰੀ ਕਹਿੰਦੇ ਹਾਂ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਜਰੀ ਦਾ ਚੰਨ, ਬਾਜਾਂ ਵਾਲਾ, ਕਲਗੀਆਂ ਵਾਲਾ, ਅੰਮ੍ਰਿਤ ਦਾ ਦਾਤਾ, ਸਰਬੰਸ ਦਾਨੀ ਕਹਿੰਦੇ ਹਾਂ। ਇਸ ਤੋਂ ਸਪਸ਼ਟ ਹੈ ਕਿ ਰੱਬ ਦੇ ਸਾਰੇ ਨਾਉ ਸਤਿਕਾਰਯੋਗ ਨੇ ਤੇ ਇਹਨਾਂ ਦੇ ਬਾਰੇ ਬਹਿਸ ਮੁਬਾਹਿਸਾ ਗਲਤ ਹੈ, ਕਿਉਂਕਿ ਇਹ ਉਸ ਨੂੰ ਗੁੰਝਲਦਾਰ ਬੁਝਾਰਤ ਜਾਂ ਗੋਰਖ ਧੰਦਾ ਬਣਾਉਣ ਦਾ ਇੱਕ ਕਾਰਨ ਬਣਦਾ ਹੈ। ਇਸ ਤਰ੍ਹਾਂ ਸਰਲ ਸੁਭਾਅ ਦੇ ਮਾਲਕ ਰੱਬ ਦੇ ਦੋ ਪੱਖ ਨੇ ਜੋ ਸਾਨੂੰ ਆਪਾ ਵਿਰੋਧੀ ਲੱਗਦੇ ਹੈ। ਇਸ ਦਾ ਇੱਕੋ ਇੱਕ ਸਪਸ਼ਟੀਕਰਨ ਇਹ ਹੈ ਕਿ ਜੇ ਉਸ ਨੂੰ ਸਹੀ ਢੰਗ ਦੇ ਨਾਲ ਸਮਝਿਆ ਜਾਵੇ ਨਾ ਤਾਂ ਉਹ ਸਰਲ ਹੈ, ਸੌਖਾ ਹੈ। ਜੇ ਸਹੀ ਢੰਗ ਦੇ ਨਾਲ ਨਾ ਸਮਝਿਆ ਜਾਵੇ ਤਾਂ ਉਹ ਗੁੰਝਲਦਾਰ, ਔਖਾ ਹੋ ਜਾਂਦਾ ਹੈ।
ਕੀ ਅਸੀਂ ਗੁੰਝਲਦਾਰ ਬਣੇ ਰੱਬ ਨੂੰ ਸਰਲ ਬਣਾ ਸਕਦੇ ਹਾਂ, ਸੌਖਾ ਕਰ ਸਕਦੇ ਹਾਂ? ਇਸ ਸਵਾਲ ਦਾ ਜਵਾਬ ਸਮਝਣ ਦੇ ਲਈ ਆਪਾਂ ਜਿਹੜਾ ਵਿਗਿਆਨ, ਸਾਇੰਸ ਅਤੇ ਤਕਨਾਲੋਜੀ ਨੂੰ ਉਦਾਹਰਨ ਤੇ ਬਿੰਬ ਯਾਨੀ ਕਿ ਮੈਟਾਫਰ ਬਣਾਉਂਦੇ ਹਾਂ, ਕਿਉਂਕਿ ਔਖੀਆਂ ਗੱਲਾਂ ਨੂੰ ਸਮਝਣ ਦੇ ਲਈ ਆਪਾਂ ਆਪਣੀਆਂ ਜਾਣੀਆਂ ਪਛਾਣੀਆਂ ਚੀਜ਼ਾਂ ਦੀਆਂ ਉਦਾਹਰਨਾਂ ਤੇ ਉਹਨਾਂ ਦੇ ਬਿੰਬਾਂ ਦਾ ਸਹਾਰਾ ਆਮ ਲੈਂਦੇ ਹਾਂ। ਪਹਿਲੇ ਸਮਿਆਂ ਦੇ ਵਿੱਚ ਸਾਡਾ ਵਾਹ ਜਿਹੜਾ ਸੀ ਗੁੰਝਲਦਾਰ ਤੇ ਗੋਰਖ ਧੰਦਾ ਨੁਮਾ ਚੀਜ਼ਾਂ ਦੇ ਨਾਲ ਬਹੁਤ ਘੱਟ ਪੈਂਦਾ ਸੀ, ਪਰ ਅੱਜ ਜਿਹੜਾ ਸਾਇੰਸ ਦਾ ਯੁੱਗ ਹੈ, ਸਾਇੰਸ ਅਤੇ ਤਕਨਾਲੋਜੀ ਕਰਕੇ ਬਣੇ ਇਸ ਤਰ੍ਹਾਂ ਦੇ ਅਨੇਕਾਂ ਯੰਤਰਾਂ, ਮਸ਼ੀਨਾਂ ਤੇ ਸਿਸਟਮਾਂ ਦੇ ਨਾਲ ਸਾਡਾ ਵਾਹ ਹਰ ਵਕਤ ਪੈਂਦਾ ਹੈ। ਇਹ ਰੱਬ ਜਿੰਨੇ ਗੁੰਝਲਦਾਰ ਭਾਵੇਂ ਨਹੀਂ, ਇਹ ਰੱਬ ਜਿਹੜੇ ਨੇ ਜਿੰਨੇ ਗੁੰਝਲਦਾਰ ਭਾਵੇਂ ਨਹੀਂ, ਪਰ ਫਿਰ ਵੀ ਇਹਨਾਂ ਵਿੱਚੋਂ ਕਿਸੇ ਦੀ ਵੀ ਥਿਊਰੀ ਜਾਂ ਬਣਤਰ ਦਾ ਸਾਨੂੰ ਪਤਾ ਹੀ ਨਹੀਂ, ਕਿਸੇ ਦੇ ਕੰਮ ਕਰਨ ਦੇ ਵਿਧੀ ਵਿਧਾਨ ਦਾ ਕੋਈ ਪਤਾ ਨਹੀਂ। ਇਹ ਸਭ ਸਾਡੇ ਲਈ ਜਿਹੜਾ ਬਲੈਕ ਬਾਕਸ ਜਿਹੜਾ ਪਲੇਨ ਦੇ ਵਿੱਚ ਹੁੰਦਾ, ਜਦੋਂ ਕ੍ਰੈਸ਼ ਹੋ ਜਾਂਦਾ ਜਾਂ ਦੁਰਘਟਨਾਗ੍ਰਸਤ ਹੁੰਦਾ ਹੈ ਤਾਂ ਉਹਦੇ ਵਿੱਚ ਇੱਕੋ ਹੀ ਚੀਜ਼ ਖੋਜੀ ਜਾਂਦੀ ਹੈ, ਬਲੈਕ ਬਾਕਸ ਕਿੱਥੇ ਹੈ ਜੀ, ਤੇ ਉਹਦੇ ਵਿੱਚੋਂ ਸਾਰਾ ਰਿਕਾਰਡ ਮਿਲਦਾ ਹੈ। ਇਹ ਸਭ ਸਾਡੇ ਲਈ ਬਲੈਕ ਬਾਕਸ ਹੈ, ਫਿਰ ਵੀ ਅਸੀਂ ਇਹਨਾਂ ਦੀ ਪੂਰੇ ਭਰੋਸੇ ਅਤੇ ਸੁਰੱਖਿਅਤ ਢੰਗ ਦੇ ਨਾਲ ਵਰਤੋਂ ਕਰਦੇ ਹਾਂ, ਇਹਨਾਂ ਤੋਂ ਪੂਰਾ ਲਾਭ ਉਠਾ ਰਹੇ ਹਾਂ। ਨਤੀਜੇ ਦੇ ਵਜੋਂ ਅੱਜ ਸਾਰਾ ਸੰਸਾਰ ਅਣਕਿਆਸਿਆ ਵਿਕਾਸ ਕਰ ਚੁੱਕਿਆ ਹੈ, ਬਹੁਤ ਖੁਸ਼ਹਾਲ ਹੈ। ਇਹਨਾਂ ਦੇ ਵਿੱਚੋਂ ਕੁਝ ਜੰਤਰ ਆਪਾਂ ਨਿੱਜੀ ਤੌਰ ਦੇ ਉੱਤੇ ਵਰਤਦੇ ਹਾਂ ਤੇ ਬਹੁਤੇ ਸਮੂਹਿਕ ਤੌਰ ਦੇ ਉੱਤੇ ਵੀ, ਜਿਵੇਂ ਕਿ ਕਾਰ, ਮੋਬਾਈਲ ਆਦਿ ਨੂੰ ਨਿੱਜੀ ਤੌਰ ਦੇ ਉੱਤੇ ਵਰਤਿਆ ਜਾਂਦਾ ਹੈ ਤੇ ਹਵਾਈ ਜਹਾਜ਼, ਸ਼ਹਿਰਾਂ ਦੇ ਜਲ ਸਪਲਾਈ, ਸੀਵਰੇਜ, ਬਿਜਲੀ ਦੇ ਪ੍ਰਬੰਧ ਜਾਂ ਡਾਕਟਰੀ ਦੀਆਂ ਜਿਹੜੀਆਂ ਮਸ਼ੀਨਾਂ ਨੇ ਆਦਿ ਨੂੰ ਸਮੂਹਿਕ ਤੌਰ ਦੇ ਉੱਤੇ ਵਰਤਦੇ ਹਾਂ। ਉਦਾਹਰਨ ਵਜੋਂ ਅੱਜ ਦੀ ਕਾਰ ਦੇ ਵਿੱਚ ਤਕਰੀਬਨ 40,000 ਪੁਰਜ਼ੇ ਹੁੰਦੇ ਨੇ ਤੇ ਤਕਰੀਬਨ ਇੱਕ ਦਰਜਨ ਇੰਜੀਨੀਅਰੀ ਬ੍ਰਾਂਚਾਂ ਦੇ ਸੁਮੇਲ ਦੇ ਨਾਲ ਇਸ ਨੂੰ ਤਿਆਰ ਕੀਤਾ ਜਾਂਦਾ ਹੈ। ਇੰਨੀ ਗੁੰਝਲਦਾਰ ਮਸ਼ੀਨਰੀ ਹੋਣ ਦੇ ਬਾਵਜੂਦ ਸੰਸਾਰ ਭਰ ਦੇ ਵਿੱਚ ਲੋਕ ਆਸਾਨੀ ਦੇ ਨਾਲ ਇਹਨਾਂ ਨੂੰ ਚਲਾ ਤੇ ਇਹਨਾਂ ਦਾ ਲਾਭ ਉਠਾ ਰਹੇ ਨੇ। ਇਹਨਾਂ ਦੀ ਵਰਤੋਂ ਦੇ ਲਈ ਸਾਨੂੰ ਸਿਰਫ steering, brake, accelerator, gear, gas ਦੀ ਟੈਂਕੀ ਆਦਿ ਬਾਰੇ ਹੀ ਜਾਣਕਾਰੀ ਹੋਣੀ ਚਾਹੀਦੀ ਹੈ, ਜਾਂ ਫਿਰ ਇਹਨਾਂ ਨੂੰ ਚਲਾਉਣ ਦੇ ਲਾਇਸੈਂਸ ਲੈਣੇ ਅਤੇ ਟ੍ਰੈਫਿਕ ਦੇ ਜਿਹੜੇ ਨਿਯਮ ਨੇ ਸਿੱਖਣੇ ਪੈਂਦੇ ਨੇ। ਇਸ ਵਰਗੀ ਉਦਾਹਰਨ ਹੀ ਬਿਜਲੀ ਦੀ ਹੈ। ਅਸੀਂ ਘਰ ਦੇ ਵਿੱਚ ਦਾਖਲ ਹੋ ਕੇ ਉਂਗਲ ਦੇ ਨਾਲ ਛੋਟੀ ਜਿਹੀ ਸਵਿੱਚ ਦੱਬਦੇ ਹਾਂ ਤੇ ਸਾਰਾ ਘਰ ਜਗਮਗਾਉਣ ਲੱਗ ਜਾਂਦਾ ਹੈ। ਉਸ ਤੋਂ ਬਾਅਦ ਹੋਰ ਜ਼ਰੂਰੀ ਕੰਮ ਵੀ ਸਵਿੱਚਾਂ ਦੱਬ ਦੱਬ ਕੇ ਹੀ ਕਰੀ ਜਾਂਦੇ ਹਾਂ। ਸਭ ਕੁਝ ਕਿਵੇਂ ਹੋਈ ਜਾਂਦਾ ਹੈ, ਕਦੇ ਸੋਚਿਆ ਸਮਝਿਆ ਵੀ ਨਹੀਂ ਤੇ ਸੋਚਣ ਸਮਝਣ ਦੀ ਕੋਈ ਲੋੜ ਵੀ ਨਹੀਂ ਪੈਂਦੀ। ਇਹਨਾਂ ਯੰਤਰਾਂ, ਮਸ਼ੀਨਾਂ ਤੇ ਸਿਸਟਮਾਂ ਨੂੰ ਬਣਾਉਣ ਵਾਲਿਆਂ ਨੇ ਇਹਨਾਂ ਦੇ ਵਿੱਚ ਉਹ ਸਾਜ਼ੋ ਸਮਾਨ ਲਾਇਆ ਹੋਇਆ ਹੈ ਜਿਸ ਕਰਕੇ ਇਹਨਾਂ ਦੀ ਵਰਤੋਂ ਆਸਾਨ ਵੀ ਹੈ ਤੇ ਇਹਨਾਂ ਤੋਂ ਇੱਛਿਤ ਲਾਭ ਵੀ ਉਠਾਏ ਜਾ ਸਕਦੇ ਨੇ ਤੇ ਜਾ ਰਹੇ ਨੇ।
ਭਾਵ ਸਾਨੂੰ ਕਿਸੇ ਜੰਤਰ, ਮਸ਼ੀਨ ਜਾਂ ਸਿਸਟਮ ਨੂੰ ਵਰਤਣ ਅਤੇ ਉਸ ਤੋਂ ਫਾਇਦਾ ਉਠਾਉਣ ਦੇ ਲਈ ਉਸਦੀ ਇੰਜੀਨੀਅਰੀ ਤੇ ਅੰਦਰੂਨੀ ਗੁੰਝਲਾਂ ਆਦਿ ਸਮਝਣ ਦੀ ਜ਼ਰੂਰਤ ਜਾਂ ਲੋੜ ਨਹੀਂ ਹੈ। ਇਹੀ ਤਰਕੀਬ ਜਿਹੜੀ ਰੱਬ ਦੇ ਉੱਤੇ ਵੀ ਲਾਗੂ ਹੁੰਦੀ ਹੈ ਕਿ ਸਾਨੂੰ ਉਸਦੇ ਜਿਹੜੇ ਗੁੱਝੇ ਭੇਤ ਨੇ, ਭੇਤਾਂ ਤੇ ਔਖੇ ਫਲਸਫਿਆਂ ਨੂੰ ਜਾਣਨ ਸਮਝਣ ਦੀ ਬਹੁਤੀ ਲੋੜ ਨਹੀਂ ਹੈ। ਅਸੀਂ ਉਸਦੇ ਸਟੀਅਰਿੰਗ, ਬ੍ਰੇਕ ਨੁਮਾ ਕੁਝ ਗੁਣਾਂ ਤੇ ਲੱਛਣਾਂ ਦੀ ਖੋਜ ਕਰਕੇ ਤੇ ਸਮਝ ਕੇ ਹੀ ਉਸ ਦਾ ਪੂਰਾ ਲਾਹਾ ਲੈ ਸਕਦੇ ਹਾਂ। ਪ੍ਰੋਫੈਸਰ ਮੋਹਨ ਸਿੰਘ ਵੀ ਇਸ ਖੋਜ ਦੇ ਲਈ ਸਾਨੂੰ ਉਤਸ਼ਾਹਿਤ ਕਰਦੇ ਨੇ ਕਿ ਸਾਨੂੰ ਇਸ ਤਰ੍ਹਾਂ ਦੀਆਂ ਖੋਜਾਂ ਕਰਨ ਤੋਂ ਇਸ ਕਰਕੇ ਨਹੀਂ ਡਰਨਾ ਨਹੀਂ ਚਾਹੀਦਾ ਮਤੇ ਅਸੀਂ ਕਾਫਰ ਨਾ ਗਰਦਾਨੇ ਜਾਈਏ। ਕਾਫਰ ਹੋਣੋਂ ਡਰ ਕੇ ਵੀ ਕਹਿੰਦੇ ਨੇ ਕਿ ਕਾਫਰ ਹੋਣੋਂ ਡਰ ਕੇ ਜੀਵੇ, ਖੋਜੋਂ ਮੂਲ ਨਾ ਖੁੱਝੀ, ਲਾਈ ਲੱਗ ਮੋਮਨ ਦੇ ਕੋਲੋਂ ਖੋਜੀ ਕਾਫਰ ਚੰਗਾ। ਉਹਨਾਂ ਨੇ ਖੁਦ ਇਹ ਖੋਜ ਕੀਤੀ ਲੱਗਦੀ ਹੈ, ਜਿਸ ਦੇ ਸਦਕਾ ਉਹ ਸਾਡੇ ਖੂਹ ਤੇ ਵਸਦਾ ਰੱਬ ਨਹੀਂ, ਸਾਡੇ ਖੂਹ ਤੇ ਵਸਦਾ ਰੱਬ ਨਹੀਂ ਦਾ ਜਿਹੜਾ ਆਨੰਦ ਮਾਣ ਸਕੇ। ਪਰਮਾਰਥ ਦੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਹੁੰਦਾ ਰਿਹਾ ਕਿ ਧੰਨੇ ਭਗਤ ਦੇ ਖੂਹ ਦੇ ਉੱਤੇ ਰਹਿਣ ਦੀ ਗੱਲ ਛੱਡੀਏ, ਰੱਬ ਤਾਂ ਉਸਦੇ ਖੇਤੀ ਬਾੜੀ ਦੇ ਕੰਮ ਵੀ ਕਰਦਾ ਸੀ। ਜਦ ਸਾਈਂ ਬੁੱਲ੍ਹੇ ਸ਼ਾਹ ਆਪਣੇ ਹੋਣ ਵਾਲੇ ਮੁਰਸ਼ਿਦ ਅਨਾਇਤ ਸ਼ਾਹ ਦੇ ਕੋਲ ਗਏ ਤੇ ਰੱਬ ਨੂੰ ਮਿਲਣ ਦਾ ਢੰਗ ਪੁੱਛਿਆ ਤਾਂ ਜਵਾਬ ਮਿਲਿਆ, ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੱਟਣਾ ਇੱਧਰ ਲਾਉਣਾ। ਇਹ ਸੱਥ ਇਸ ਸੱਚਾਈ ਦਾ ਜਿਹੜਾ ਸਬੂਤ ਨੇ ਕਿ ਜੇ ਰੱਬ ਨੂੰ ਸਮਝਣ ਦੀ ਜੁਗਤ ਸਿੱਖ ਲਈ ਜਾਵੇ ਨਾ, ਤਾਂ ਅਸੀਂ ਬਹੁਤ ਸੌਖੇ ਢੰਗ ਦੇ ਨਾਲ ਉਸ ਨੂੰ ਮਿਲ ਸਕਦੇ ਹਾਂ। ਭਾਵੇਂ ਇਹ ਵਿਚਾਰਧਾਰਾ ਮੁੱਢ ਕਦੀਮੀ ਹੈ, ਪਰ ਇਸ ਨੂੰ ਜਨ ਸਧਾਰਨ ਦੇ ਵਿੱਚ ਪ੍ਰਚਲਿਤ ਭਗਤੀ ਲਹਿਰ ਦੇ ਮੋਢੀ ਮਹਾਂਪੁਰਖਾਂ ਨੇ ਕੀਤਾ, ਜਿਨ੍ਹਾਂ ਦੇ ਵਿੱਚ ਸਿੱਖ ਗੁਰੂ ਸਾਹਿਬਾਨ ਸਿਰਮੌਰ ਸਨ। ਉਹਨਾਂ ਨੇ ਆਪਣੀਆਂ ਬਾਣੀਆਂ ਦੇ ਰਾਹੀਂ ਖਲਕਤ ਨੂੰ ਰੱਬ ਨੂੰ ਮਿਲਣ ਦੀ ਲੋੜ, ਉਸ ਨੂੰ ਮਿਲ ਕੇ ਪ੍ਰਾਪਤ ਹੋਣ ਵਾਲੇ ਲਾਭ ਅਤੇ ਮਿਲਣ ਦੀਆਂ ਸਰਲ ਤੇ ਸਫਲ ਜੁਗਤਾਂ ਦੇ ਬਾਰੇ ਦੱਸਿਆ। ਉਸ ਨੂੰ ਮਾਤਾ ਪਿਤਾ, ਭਾਈ, ਮਿੱਤਰ, ਰਿਸ਼ਤੇਦਾਰ ਦੀ ਸੰਗਿਆ ਦਿੱਤੀ ਹੈ, ਜੋ ਹਰ ਵਕਤ ਸਾਡੇ ਕੋਲ ਰਹਿੰਦੇ ਨੇ। ਇੱਥੋਂ ਤੱਕ ਸਮਝਾਇਆ ਕਿ ਜੇ ਰੱਬ ਨੂੰ ਮਿਲਣ ਦੀ ਜੁਗਤ ਸਿੱਖ ਲਈ ਜਾਵੇ ਤਾਂ ਅਸੀਂ ਦੁਨਿਆਵੀ ਫਰਜ਼ ਪੂਰੇ ਕਰਦੇ ਹੋਏ ਹੱਸਦੇ, ਖੇਡਦੇ, ਖਾਂਦੇ, ਪਹਿਨਦੇ ਉਸ ਨੂੰ ਮਿਲ ਸਕਦੇ ਹਾਂ। ਕੋਈ ਸਪੈਸ਼ਲ ਸਮਾਂ ਨਹੀਂ ਚਾਹੀਦਾ। ਇਸ ਤਰ੍ਹਾਂ ਦੇ ਰੱਬ ਨੂੰ ਫਿਰ ਗੁੰਝਲਦਾਰ ਕਿਸ ਨੇ ਤੇ ਕਿਉਂ ਬਣਾਇਆ? ਸਵਾਲ ਇਹ ਖੜ੍ਹਾ ਹੋ ਜਾਂਦਾ ਹੈ। ਅਸੀਂ ਉਸ ਦੀ ਸਾਦਗੀ ਨੂੰ ਕਿਵੇਂ ਮਾਣ ਸਕਦੇ ਹਾਂ? ਉੱਤਰ ਹੈ ਕਿ ਇਹ ਕੰਮ ਕਥਿਤ ਰਾਖਿਆਂ ਨੇ ਆਪਣੀ ਖੁਦਗਰਜ਼ੀ ਦੇ ਲਈ ਕਰ ਲਿਆ।
ਅਸੀਂ ਮੋਢੀ ਮਹਾਂਪੁਰਖਾਂ ਦੀਆਂ ਸਰਲ ਸਿੱਖਿਆਵਾਂ ਨੂੰ ਖੁਦ ਪੜ੍ਹ ਸਮਝ ਤੇ ਇਹਨਾਂ ਤੇ ਅਮਲ ਕਰਕੇ ਰੱਬ ਦੀ ਸਾਦਗੀ ਦਾ ਆਨੰਦ ਮਾਣ ਸਕਦੇ ਹਾਂ। ਪਰ ਜਦ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਜਾਂ ਬਾਣੀਆਂ ਦੀ ਆਪ ਖੋਜ ਕਰਨ ਦੀ ਕੋਸ਼ਿਸ਼ ਹੀ ਨਹੀਂ ਕਰਦੇ, ਤਾਂ ਸਾਨੂੰ ਬਹੁਤ ਔਖੀਆਂ ਲੱਗਦੀਆਂ ਨੇ ਤੇ ਸਾਡੀ ਸਮਝ ਦੇ ਵਿੱਚ ਨਹੀਂ ਆਉਂਦੀਆਂ। ਇਸ ਦਾ ਕਾਰਨ ਇਹ ਵੀ ਹੈ ਕਿ ਮਹਾਂਪੁਰਖਾਂ ਨੇ ਆਪਣੀਆਂ ਸਿੱਖਿਆਵਾਂ ਉੱਚ ਕੋਟੀ ਦੀ ਵਿਦਵਤਾ ਭਰਪੂਰ ਔਖੀ ਸ਼ੈਲੀ ਦੇ ਵਿੱਚ ਵੀ ਰਚੀਆਂ ਨੇ, ਤਾਂ ਕਿ ਦੁਨਿਆਵੀ ਸਿਆਣੇ ਉਹਨਾਂ ਨੂੰ ਐਵੇਂ ਨਾ ਸਮਝ ਲੈਣ। ਪਰ ਉਪਕਾਰ ਵਜੋਂ ਉਹਨਾਂ ਨੇ ਉਹੀ ਸਿੱਖਿਆਵਾਂ ਦੇ ਨਾਲ ਨਾਲ ਬਹੁਤ ਸਰਲ ਸ਼ੈਲੀ ਦੇ ਵਿੱਚ ਵੀ ਰਚੀਆਂ ਨੇ, ਤਾਂ ਕਿ ਸਧਾਰਨ ਜਨਤਾ ਜਿਹੜੀ ਹੈ, ਲੋਕ ਨੇ ਜਿਹੜੇ, ਇਹਨਾਂ ਤੋਂ ਲਾਭ ਉਠਾ ਸਕੇ, ਤੇ ਇਸ ਕਰਕੇ ਹੀ ਉਹਨਾਂ ਦੀਆਂ ਬਾਣੀਆਂ ਦੇ ਵਿੱਚ ਦੁਹਰਾਓ ਬਹੁਤ ਨੇ। ਪਰ ਕਥਿਤ ਰਾਖੇ ਜਿਹੜੇ ਨੇ, ਜਿਹੜੇ ਚੌਧਰੀ ਬਣੇ ਹੋਏ ਨੇ, ਕਥਿਤ ਰਾਖੇ ਆਪਣੀ ਵਿਦਵਤਾ ਦੀ ਟੌਰ ਦੇ ਵਿੱਚ ਆਪਣੇ ਪੇਟ ਅਤੇ ਮਾਨ ਇੱਜ਼ਤ ਲਈ ਜਿਹੜਾ ਹੈ ਸਾਨੂੰ ਗੁੰਝਲਦਾਰ ਫਲਸਫਿਆਂ ਤੇ ਔਖੇ ਸ਼ਬਦਾਂ ਦੇ ਭੰਬਲ ਭੂਸਿਆਂ ਦੇ ਵਿੱਚ ਪਾ ਦਿੰਦੇ ਨੇ। ਮਜਬੂਰ ਹੋ ਕੇ ਸਾਨੂੰ ਇਹ ਕੰਮ ਉਹਨਾਂ ਹੀ ਜਿਹੜਾ ਆਊਟ ਸੋਰਸ ਕਰਨਾ ਪੈਂਦਾ ਹੈ ਤੇ ਦੇਖ ਰਹੇ ਹਾਂ ਕਿ ਰੱਬ ਦਾ ਵਿਸ਼ਾ ਅੱਜ ਜਿਹੜਾ too big to fail business ਬਣਿਆ ਹੋਇਆ ਹੈ। ਅਸੀਂ ਰੱਬ ਨੂੰ ਹੋਰ ਗੁੰਝਲਦਾਰ ਸਮਝ ਕੇ ਇੱਕ ਕੁ ਚੱਕਰ ਦੇ ਵਿੱਚ ਪੈ ਜਾਂਦੇ ਹਾਂ, ਹਾਲਾਂਕਿ ਅਸੀਂ ਮਹਾਂਪੁਰਖਾਂ ਦੀਆਂ ਸੌਖੀਆਂ ਤੇ ਸਾਡੇ ਸਮਝਣਯੋਗ ਸਿੱਖਿਆਵਾਂ ਦੇ ਉੱਤੇ ਅਮਲ ਕਰਕੇ ਪੂਰੇ ਲਾਭ ਉਠਾ ਸਕਦੇ ਹਾਂ। ਅਮਰੀਕਾ ਦੇ ਪ੍ਰਸਿੱਧ ਹਾਸਰਸ ਫਿਲਾਸਫਰ ਮਾਰਕ ਟਵੇਨ ਦੀ ਇੱਕ ਬਹੁਤ ਢੁਕਵੀਂ ਤੁਕ ਹੈ, ਲੋਕ ਬਾਈਬਲ ਦੀਆਂ ਉਹਨਾਂ ਗੱਲਾਂ ਦਾ ਫਿਕਰ ਕਰਦੇ ਨੇ ਜੋ ਉਹਨਾਂ ਨੂੰ ਸਮਝ ਨਹੀਂ ਆਉਂਦੀਆਂ, ਪਰ ਮੈਂ ਉਹਨਾਂ ਦਾ ਫਿਕਰ ਕਰਦਾ ਜੋ ਮੈਨੂੰ ਸਮਝ ਆ ਚੁੱਕੀਆਂ ਨੇ, ਕਹਿੰਦਾ। ਇਸ ਤੁਕ ਦੀ ਜਿਹੜੀ ਹੈ ਨਸੀਹਤ ਅਨੁਸਾਰ ਅਸੀਂ ਵੀ ਗੁਰਬਾਣੀ ਨੂੰ ਸਮਝੀਏ ਤੇ ਉਹਨਾਂ ਦੇ ਉੱਤੇ ਅਮਲ ਕਰੀਏ। ਇਸ ਤਰ੍ਹਾਂ ਰੱਬ ਸਾਡੇ ਲਈ ਇੱਕ ਸਰਲ ਅਤੇ ਜਾਣੀ ਪਛਾਣੀ ਹਸਤੀ ਬਣ ਸਕਦਾ ਹੈ ਤੇ ਅਸੀਂ ਉਸ ਨੂੰ ਸਮਝ ਕੇ ਉਸ ਦਾ ਪ੍ਰਤੱਖ ਲਾਹਾ ਵੀ ਲੈ ਸਕਦੇ ਹਾਂ। ਇਹ ਸਮੱਸਿਆ ਪੱਛਮੀ ਦੇਸ਼ਾਂ ਨੂੰ ਵੀ ਹੈ ਤੇ ਉਹ ਵੀ ਇਸ ਸੰਬੰਧ ਦੇ ਵਿੱਚ ਪਿਛਲੇ 7-8 ਦਹਾਕਿਆਂ ਤੋਂ ਗੰਭੀਰ ਖੋਜਾਂ ਕਰਦੇ ਆ ਰਹੇ ਨੇ। ਉਹਨਾਂ ਦੇ ਮਨੋਵਿਗਿਆਨੀਆਂ, ਇਤਿਹਾਸਕਾਰਾਂ, ਫਿਲਾਸਫਰਾਂ ਨੇ ਪੂਰਬੀ ਮਹਾਂਪੁਰਖਾਂ ਦੀਆਂ ਸਿੱਖਿਆਵਾਂ ਤੋਂ ਪ੍ਰੇਰਨਾ ਲੈ ਕੇ ਸਾਧਨਾ, ਖਿਮਾ, ਪ੍ਰੇਮ, ਸ਼ੁਕਰ ਗੁਜ਼ਾਰੀ ਯਾਨੀ ਕਿ ਸ਼ੁਕਰਾਨਾ ਤੇ ਭਾਣਾ ਮੰਨਣ ਵਰਗੇ ਅਧਿਆਤਮਵਾਦੀ ਵਿਸ਼ਿਆਂ ਦੇ ਉੱਤੇ ਖੋਜਾਂ ਕਰ ਲਈਆਂ। ਉਹ ਇਸ ਨਤੀਜੇ ਦੇ ਉੱਤੇ ਪਹੁੰਚ ਗਏ ਕਿ ਇਹ ਸਭ ਗੁਣ ਸੁਚੱਜੇ, ਖੁਸ਼ਹਾਲ, ਸਫਲ ਜੀਵਨ ਦੇ ਲਈ ਜ਼ਰੂਰੀ ਨੇ। ਇਹਨਾਂ ਖੋਜਾਂ ਨੇ ਪੁਰਾਤਨ ਸਿਆਣਪਾਂ ਦੇ ਅਜੋਕੀਆਂ ਜਿਹੜੀਆਂ ਸਾਇੰਸੀ ਖੋਜਾਂ ਦੇ ਨਾਲ ਸੁਮੇਲ ਦੀ ਵਿਚਾਰਧਾਰਾ ਨੂੰ ਜਨਮ ਦਿੱਤਾ ਹੈ। ਇਸ ਵਿਚਾਰਧਾਰਾ ਦੇ ਮੁੱਖ ਸੂਤਰਧਾਰ ਮਾਰਟਿਨ ਸੈਲਿੰਗਮੈਨ ਅਤੇ ਜੋਨਾਥਨ ਹਾਈਟ ਵਰਗੇ ਮਨੋਵਿਗਿਆਨੀ ਨੇ।
ਇਸ ਦੇ ਅਨੁਸਾਰ ਅਸੀਂ ਸਭ ਦੇ ਲਈ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਸਿਰਜ ਸਕਦੇ ਹਾਂ, ਜਿਸ ਨੂੰ ਆਧਾਰ ਬਣਾ ਕੇ ਅਸੀਂ ਅੱਗੇ ਆਪਣੇ ਤਰਕ ਅਤੇ ਸਮਰੱਥਾ ਦੇ ਨਾਲ ਵਿਅਕਤੀਗਤ ਢੰਗ ਉਲੀਕ ਸਕਦੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹੇਠਲੇ ਮੂਲ ਰੱਬੀ ਸਿਧਾਂਤ ਰੱਖੇ ਜਾ ਸਕਦੇ ਨੇ, ਪਰ ਅਸੀਂ ਖੋਜਿਆ ਨਹੀਂ ਨਾ, ਉਹਦੇ ਉੱਤੇ ਗੱਲਾਂ ਨਹੀਂ ਕਰਦੇ। ਅਸੀਂ ਤਾਂ ਗਲੇ ਵੱਢਦੇ ਹਾਂ, ਅਸੀਂ ਤਾਂ ਜਿਹੜਾ ਕੁਝ ਗਲਤ ਕਰਦਾ ਹੈ, ਬੋਲ ਲੈਂਦਾ ਹੈ, ਕੋਈ ਗੁਰਬਾਣੀ ਗਲਤ ਪੜ੍ਹ ਲੈਂਦਾ, ਉਹਨੂੰ ਦੋਸ਼ੀ ਠਹਿਰਾ ਦਿੰਦੇ ਹਾਂ। ਪਰ ਇਹਨਾਂ ਲੋਕਾਂ ਨੇ ਉਹਨੂੰ ਖੋਜਿਆ, ਪ੍ਰੈਕਟੀਕਲ ਅੱਜ ਜ਼ਿੰਦਗੀ ਦੇ ਵਿੱਚ ਉਹ ਹੰਢਾ ਰਹੇ ਨੇ, ਇਸੇ ਕਰਕੇ ਉਹ ਸਫਲ ਨੇ। ਉਹਨਾਂ ਨੂੰ ਰੱਬ ਲੱਭਣ ਦੀ ਜ਼ਰੂਰਤ ਨਹੀਂ ਹੈ, ਉਹ ਆਪਣੇ ਕੰਮਾਂ ਕਾਰਾਂ ਦੇ ਵਿੱਚੋਂ ਹੀ ਰੱਬ ਲੱਭ ਰਹੇ ਨੇ। ਰੱਬ ਦੇ ਰਸਤੇ ਦੇ ਦੋ ਹਿੱਸੇ ਨੇ। ਪਹਿਲਾ ਇਹ ਜੀਵਨ ਅਰਥਾਤ ਜਨਮ ਤੋਂ ਮਰਨ ਤੱਕ ਦਾ ਹਿੱਸਾ, ਦੂਸਰਾ ਮਰਨ ਤੋਂ ਬਾਅਦ ਦਾ ਹਿੱਸਾ ਹੈ। ਪਹਿਲੇ ਹਿੱਸੇ ਦੇ ਵਿੱਚ ਸਾਰੇ ਇਨਸਾਨ ਵਿਸ਼ਵਾਸ ਕਰਦੇ ਨੇ, ਜਦੋਂ ਕਿ ਦੂਸਰੇ ਹਿੱਸੇ ਦੇ ਵਿੱਚ ਬਹੁਤੇ ਨਹੀਂ ਕਰਦੇ ਹੈ। ਦੂਸਰੇ ਹਿੱਸੇ ਦੇ ਵਿੱਚ ਵਿਸ਼ਵਾਸ ਕਰਨ ਜਾਂ ਨਾ ਕਰਨ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਜੀਵਨ ਦੋਵੇਂ ਤਰ੍ਹਾਂ ਦੇ ਵਿਸ਼ਵਾਸਾਂ ਵਾਲੇ ਇਨਸਾਨਾਂ ਨੇ ਜਿਊਣਾ ਹੈ। ਮਹਾਂਪੁਰਖ ਸਮਝਾਉਂਦੇ ਨੇ ਕਿ ਪਹਿਲੇ ਹਿੱਸੇ ਅਰਥਾਤ ਇਸ ਜੀਵਨ ਨੂੰ ਸਵੱਛ ਤੇ ਨੈਤਿਕ ਕਦਰਾਂ ਕੀਮਤਾਂ ਦੇ ਅਨੁਸਾਰ ਤੇ ਪਾਕ ਪਵਿੱਤਰ ਢੰਗ ਦੇ ਨਾਲ ਜਿਊਣਾ ਸਭ ਦੇ ਲਈ ਜ਼ਰੂਰੀ ਹੈ, ਬਲਕਿ ਦੂਸਰੇ ਹਿੱਸੇ ਦੇ ਵਿੱਚ ਵਿਸ਼ਵਾਸ ਕਰਨ ਵਾਲਿਆਂ ਲਈ ਵੱਧ ਜ਼ਰੂਰੀ ਹੈ, ਕਿਉਂਕਿ ਇਸ ਜੀਵਨ ਨੇ ਹੀ ਅਗਲੇ ਜਨਮ ਦਾ ਆਧਾਰ ਬਣਨਾ ਹੈ। ਜੇ ਅਸੀਂ ਆਪਣੇ ਪਾਰਟਨਰ ਦੇ ਨਾਲ ਹੀ ਜਾਂ ਅਸੀਂ ਆਪਣੇ ਪਰਿਵਾਰਾਂ ਦੇ ਨਾਲ ਹੀ ਜੇ ਦਗਾ ਕਮਾਉਂਦੇ ਹਾਂ, ਉਹਨਾਂ ਦੇ ਨਾਲ ਜੇ ਸੱਚ ਨਹੀਂ ਬੋਲਦੇ, ਤਾਂ ਗਲਤੀ ਨਹੀਂ ਕਬੂਲਦੇ, ਤਾਂ ਫਿਰ ਰੱਬ ਕਿੱਥੋਂ ਲੱਭਣਾ ਹੈ? ਜੋ ਇਸ ਜਨਮ ਦੇ ਵਿੱਚ ਮੰਦਾ ਹੈ, ਉਸ ਨੂੰ ਅਗਲੇ ਜਨਮ ਦੇ ਵਿੱਚ ਕਿਸੇ ਨੇ ਚੰਗਾ ਨਹੀਂ ਬਣਾਉਣਾ। ਨਿਬੇੜੇ ਕਰਮਾਂ ਉੱਤੇ ਹੋਣੇ ਨੇ। ਹੋਣੇ ਕਹਿੰਦੇ ਨੇ ਕਿਸੇ ਨਾ ਤੇਰੀ ਬਾਤ ਪੁੱਛਣੀ, ਭਰੋਸਿਆਂ ਜਾਂ ਮਾਨਤਾਵਾਂ ਦੇ ਉੱਤੇ ਨਹੀਂ ਹੋਣੇ ਆ। ਪਰ ਅਜੋਕੇ ਪਖੰਡੀ ਬਾਬੇ ਸਾਨੂੰ ਅਗਲੇ ਜਨਮ ਦੇ ਭੁਲੇਖਿਆਂ ਦੇ ਵਿੱਚ ਉਲਝਾ ਕੇ ਰੱਖਦੇ ਆ। ਕਿਸਮਤ ਬਦਲਣ ਦੇ ਫੋਕੇ ਲਾਰਿਆਂ ਰਾਹੀਂ ਹੀ ਪਖੰਡੀ ਬਾਬੇ ਸਾਨੂੰ ਰੱਬ ਤੋਂ ਦੂਰ ਕਰਦੇ ਨੇ। ਇਹਨਾਂ ਤੋਂ ਬਚਣਾ ਸਾਡਾ ਫਰਜ਼ ਹੈ। ਮਹਾਂਪੁਰਖਾਂ ਦੀ ਐਲਾਨੀਆ ਨਸੀਹਤ ਹੈ ਕਿ ਅਸੀਂ ਚੰਗੇ ਅਤੇ ਵਧੀਆ ਇਨਸਾਨ ਬਣ ਕੇ ਤੇ ਖੁਸ਼ਹਾਲ ਜੀਵਨ ਜਿਊਣਾ ਸਿੱਖ ਕੇ ਰੱਬ ਨੂੰ ਮਿਲ ਸਕਦੇ ਹਾਂ। ਪਰ ਧਰਮਾਂ ਦੇ ਕਥਿਤ ਰਾਖੇ ਸਾਨੂੰ ਉਲਟ ਝਾਂਸਾ ਦਿੰਦੇ ਨੇ, ਉਲਟ ਝਾਂਸਾ ਦਿੰਦੇ ਹੈ ਕਿ ਅਸੀਂ ਰੱਬ ਨੂੰ ਮਿਲ ਕੇ ਚੰਗੇ ਤੇ ਵਧੀਆ ਕਹਿੰਦੇ ਇਨਸਾਨ ਬਣ ਸਕਾਂਗੇ ਤੇ ਖੁਸ਼ਹਾਲ ਜੀਵਨ ਪ੍ਰਾਪਤ ਕਰ ਸਕਾਂਗੇ। ਸੋ ਸਾਡਾ ਕੰਮ ਰੱਬ ਨੂੰ ਮਿਲ ਕੇ ਚੰਗੇ ਬਣਨਾ ਨਹੀਂ ਹੈ, ਸਗੋਂ ਚੰਗੇ ਬਣ ਕੇ ਰੱਬ ਨੂੰ ਮਿਲਣਾ ਹੈ। ਮਹਾਂਪੁਰਖਾਂ ਨੇ ਸਮਝਾਇਆ ਕਿ ਰੱਬ ਦਾ ਧਰਮਾਂ ਦੇ ਨਾਲ ਬਹੁਤਾ ਤੁਅੱਲਕ ਨਹੀਂ। ਸਾਡੇ ਕੋ 5000 ਸਾਲ ਪੁਰਾਣਾ ਸਾਡਾ ਲਿਖਤੀ ਇਤਿਹਾਸ ਵੀ ਇਸ ਗੱਲ ਦੀ ਪੁਸ਼ਟੀ ਕਰ ਦਿੰਦਾ ਹੈ ਕਿ ਹਰ ਧਰਮ ਦੀ ਸ਼ੁਰੂਆਤ ਦੀ ਕੋਈ ਨਾ ਕੋਈ ਮਿਤੀ ਹੈ।
ਜਦੋਂ ਕਿ ਰੱਬ ਇਹਨਾਂ ਸਭ ਤੋਂ ਪਹਿਲਾਂ ਦਾ ਬਣਿਆ ਹੋਇਆ। ਵੈਸੇ ਵੀ ਸਾਰੇ ਧਰਮਾਂ ਦਾ ਆਧਾਰ ਅਧਿਆਤਮਵਾਦ ਹੀ ਹੈ, ਜੋ ਇੱਕ ਹੈ, ਪਰ ਇਹਨਾਂ ਦੀ ਸ਼ੁਰੂਆਤ ਦੇ ਸਮੇਂ ਸਥਾਨ, ਇਤਿਹਾਸਕ ਤੇ ਸੱਭਿਆਚਾਰਕ ਪਿੱਠ ਭੂਮੀ ਅੱਡ-ਅੱਡ ਹੋਣ ਦੇ ਕਰਕੇ ਇਹਨਾਂ ਦੇ ਬਾਹਰੀ ਰਸਮੋ ਰਿਵਾਜਾਂ ਦਾ ਅੱਡ-ਅੱਡ ਹੋਣਾ ਕੁਦਰਤੀ ਹੈ। ਰਹਿਬਰ ਅਖਵਾਉਣ ਵਾਲਿਆਂ ਨੇ ਸਾਨੂੰ ਰਸਮੋ ਰਿਵਾਜਾਂ ਦੇ ਵਿੱਚ ਉਲਝਾ ਕੇ ਰੱਬ ਨੂੰ ਬਹੁਤਾ ਗੁੰਝਲਦਾਰ ਬਣਾ ਦਿੱਤਾ। ਸੋ ਸਾਰੇ ਧਰਮਾਂ ਦਾ ਬਰਾਬਰ ਦਾ ਸਤਿਕਾਰ ਕਰਨ ਤੇ ਆਪੋ ਆਪਣੇ ਧਰਮ ਦੇ ਮੋਢੀ ਮਹਾਂਪੁਰਖਾਂ ਦੀਆਂ ਸਰਲ ਸਿੱਖਿਆਵਾਂ ਨੂੰ ਖੁਦ ਸਮਝਣ ਤੇ ਮੰਨਣ ਦੇ ਨਾਲ ਹੀ ਅਸੀਂ ਧਰਮਾਂ ਦੀਆਂ ਵਲਗਣਾਂ ਤੋਂ ਬਾਹਰ ਨਿਕਲ ਕੇ ਰੱਬ ਦੀ ਸਰਲਤਾ ਦਾ ਜਿਹੜਾ ਹੈ ਸੌਖੇ ਤਰੀਕੇ ਦੇ ਨਾਲ ਅਹਿਸਾਸ ਕਰ ਸਕਦੇ ਹਾਂ। ਸਾਰ ਤੱਤ ਇਹੀ ਹੈ ਆਖਰ ਦੇ ਵਿੱਚ ਕਿ ਅਸੀਂ ਪਰੰਪਰਾਵਾਦੀਆਂ ਵੱਲੋਂ ਕਾਫਰ ਗਰਦਾਨੇ ਜਾਣ ਦੇ ਡਰ ਤੋਂ ਬੇਖੌਫ ਹੋ ਕੇ ਆਪਣੇ ਤਰਕ ਅਤੇ ਵਿਵੇਕ ਦੀ ਸਦਵਰਤੋਂ ਕਰੀਏ ਤੇ ਰੱਬ ਦੇ ਔਖੇ ਭੇਦ ਖੋਲ੍ਹਣ ਦੀਆਂ ਅਸਫਲ ਕੋਸ਼ਿਸ਼ਾਂ ਦੀ ਬਜਾਏ ਮੋਢੀ ਮਹਾਂਪੁਰਖਾਂ ਦੀਆਂ ਸਦੀਵੀ ਅਤੇ ਸਰਲ ਸਿਆਣਪਾਂ ਦਾ ਅੱਜ ਦੀਆਂ ਵਿਗਿਆਨਕ ਖੋਜਾਂ ਦੇ ਨਾਲ ਸੁਮੇਲ ਕਰਨ ਦਾ ਹੀਆ ਕਰ ਲਈਏ, ਇਹਨਾਂ ਤੇ ਹੀ ਜਿਹੜਾ ਅਮਲ ਕਰ ਲਈਏ, ਇਹਨਾਂ ਦੇ ਉੱਤੇ ਹੀ। ਜੀ ਦੋਸਤੋ, ਇਹ ਸੀ ਜੀ ਗੱਲਬਾਤ ਰੱਬ ਇੱਕ ਗੁੰਝਲਦਾਰ ਬੁਝਾਰਤ, ਰੱਬ ਇੱਕ ਗੋਰਖ ਧੰਦਾ, ਖੋਲ੍ਹਣ ਲੱਗਿਆਂ ਪੇਚ ਇਸ ਦੇ ਕਾਫਰ ਹੋ ਜਾਏ ਬੰਦਾ। ਇੰਜੀਨੀਅਰ Ishar Singh ਉਹਨਾਂ ਦੀ ਕਲਮ ਦੇ ਵਿੱਚੋਂ ਬਾਕਮਾਲ ਗੱਲਬਾਤ ਸੀ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਇਹਦੇ ਵਿੱਚੋਂ ਮੈਨੂੰ ਤਾਂ। ਉਮੀਦ ਕਰਦੇ ਹਾਂ ਤੁਹਾਨੂੰ ਵੀ ਪਸੰਦ ਆਈ ਹੋਵੇਗੀ। ਰੱਬ ਇੱਕ ਗੁੰਝਲਦਾਰ ਬੁਝਾਰਤ।